ਗਿਆ ਅਤੇ ਦੇਖ ਸਕਦੇ ਹੋ ਕਿ ਲਗਾਤਾਰ ਹਜ਼ਾਰਾਂ ਦੀ ਗਿਣਤੀ ਦਾ ਇਕੱਠ ਜਿਹੜਾ ਹੈਗਾ ਉਹ ਹੋ ਰਿਹਾ ਤੇ ਵੱਧਦਾ ਜਾ ਰਿਹਾ। ਜਾਮ ਬਹੁਤ ਦੂਰ ਦੂਰ ਤੱਕ ਲੱਗਿਆ ਗੱਡੀਆਂ ਦਾ ਤੇ ਕਿਹਾ ਜਾ ਰਿਹਾ ਕਿ ਟ੍ਰੇਨਾਂ ਵਿੱਚ ਵੀ ਨਰਵਾਣਾ, ਹਰਿਆਣਾ ਤੇ ਰਾਜਸਥਾਨ ਤੋਂ ਬਹੁਤ ਸੰਗਤ, ਬਹੁਤ ਲੋਕ ਜਿਹਨੇ ਨੇ ਉਹ ਇੱਥੇ ਆਏ ਨੇ।
ਜਿੰਦਾਬਾਦ, ਜਿੰਦਾਬਾਦ।
ਦੇਖ ਸਕਦੇ ਹੋ ਅੰਦਰ ਜਿਹੜਾ ਹੈਗਾ ਮੈਡੀਕਲ ਟੀਮ ਦੁਆਰਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਲੈ ਕੇ ਆਇਆ ਜਾਂਦਾ ਤੇ ਇਹ ਤਸਵੀਰਾਂ, ਲਾਈਵ ਤਸਵੀਰਾਂ Daily Post Punjabi ਤੇ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜਿਹੜਾ ਅੱਜ ਲੈ ਕੇ ਆਂਦਾ ਜਾ ਰਿਹਾ ਡਾਕਟਰਾਂ ਦੀ ਦੇਖ ਰੇਖ ਦੇ ਵਿੱਚ ਡਾਕਟਰਾਂ ਦੀ ਟੀਮ ਦੁਆਰਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਤੇ ਦੇਖ ਸਕਦੇ ਹੋ ਐਂਬੂਲੈਂਸ ਦੇ ਵਿੱਚ ਲਿਆਂਦਾ ਗਿਆ ਕਰੀਬ 2 ਕਿਲੋਮੀਟਰ, 1.5 ਕਿਲੋਮੀਟਰ ਦੂਰ ਨਵੀਂ ਲੱਗੀ ਸਟੇਜ ਤੇ,
ਝੰਡੇ ਸਾਰੇ ਉੱਪਰ ਕਰ ਲਓ, ਝੰਡਾ ਨੀਵਾਂ ਨਾ ਰਹੇ। ਆਪੋ ਆਪਣੇ ਝੰਡੇ। ਮਜ਼ਦੂਰ ਏਕਤਾ ਜਿੰਦਾਬਾਦ, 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 ਸਿੰਘ ਜੀ ਡੱਲੇਵਾਲ ਜਿੰਦਾਬਾਦ,
ਜਿੱਥੇ ਕਿ ਡਾਕਟਰਾਂ ਦੀ ਮਾਹਰ ਟੀਮ ਤੇ ਸਾਰੇ ਕਿਸਾਨ ਆਗੂ ਉਹਨਾਂ ਨੂੰ ਲੈਣ ਗਏ ਨੇ। ਕਾਫੀ ਜ਼ਿਆਦਾ ਰਿਸਕ, ਕਾਫੀ ਜ਼ਿਆਦਾ ਖਤਰਾ ਸੀ ਉਹਨਾਂ ਨੂੰ ਇੱਥੇ ਲੈ ਕੇ ਆਉਣ ਲਈ, ਪਰ ਫਿਰ ਵੀ ਜਿਹੜਾ ਹੈਗਾ ਉਹਨਾਂ ਨੂੰ ਲੈ ਕੇ ਆਂਦਾ ਗਿਆ।
ਕਿਸਾਨਾਂ ਮਜ਼ਦੂਰਾਂ ਦਾ ਨੇਤਾ ਕੈਸਾ ਹੋ? ਡੱਲੇਵਾਲ ਜੀ ਜੈਸਾ ਹੋ। ਕਿਸਾਨਾਂ ਮਜ਼ਦੂਰਾਂ ਦਾ ਨੇਤਾ ਕੈਸਾ ਹੋ? ਸਰਦਾਰ ਜਗਜੀਤ ਸਿੰਘ ਡੱਲੇਵਾਲ ਜੈਸਾ ਹੋ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਡੱਲੇਵਾਲ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। ਝੰਡੇ ਉੱਚੇ ਕੈਸਾ ਹੋ?
ਤਸਵੀਰਾਂ ਦੇ ਵਿੱਚ ਕਿਉਂਕਿ ਲੋਕਾਂ ਦਾ ਜਿਹੜਾ ਇਕੱਠ ਆ ਉਹ ਬਹੁਤ ਵੱਡਾ ਇਕੱਠ ਆ ਤੇ ਤਸਵੀਰਾਂ ਦੇਖ ਸਕਦੇ ਆ।
ਜੈਸਾ ਹੋ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਾਥੀਓ ਬੈਠ ਜਾਓ, ਖੜੇ ਸਾਥੀਓ, ਅੱਗੇ ਵਾਲੇ ਖੜੇ ਰਹੋ।
ਨਹੀਂ, ਹੱਥ ਬੰਨ੍ਹ ਕੇ ਬੇਨਤੀ ਹੈ, ਬੈਠ ਜਾਓ ਸਾਰੇ, ਸਾਰੇ ਜੱਥੇ ਬੈਠ ਜਾਓ, ਕੋਈ ਵੀ ਉੱਠੇ ਨਾ, ਉੱਠੇ ਕੋਈ ਨਾ, ਹੱਥ ਬੰਨ੍ਹ ਕੇ ਬੇਨਤੀ ਹੈ ਸਾਡੀ, ਕੋਈ ਵੀ ਉੱਠੇ ਨਾ।
ਬਾਬਾ ਜੀ ਬੈਠ ਜਾਓ, ਬਾਬਾ ਜੀ ਬੈਠ ਜਾਓ, ਹੱਥ ਬੰਨ੍ਹ ਕੇ ਬੇਨਤੀ ਹੈ, ਬੈਠੋ ਬੈਠੋ, ਕੋਈ ਨਾ ਖੜਾ ਹੋ, ਕੋਈ ਨਾ ਖੜਾ ਹੋ। ਜਿਹੜੇ ਡੀ ਦੇ ਅੰਦਰ ਹੈ, ਡੀ ਦੇ ਅੰਦਰ ਸਾਡੇ ਸਨਮਾਨਿਤ
ਸਾਰੇ ਬੈਠ ਜਾਓ, ਕਿਸੇ ਨੇ ਜਗ੍ਹਾ ਨਹੀਂ ਛੱਡਣੀ, ਆਪੋ ਆਪਣੀ ਜਗ੍ਹਾ ਤੇ ਖੜੇ ਬੈਠੇ ਰਹੋ। ਉਹਨਾਂ ਨੇ ਸਟੇਜ ਤੇ ਆ ਜਾਣਾ ਬਸ। ਸਾਰੇ
ਬਾਈ ਜੀ, ਸਟੇਜ ਦੇ ਮੂਹਰੇ ਧੱਕਾ ਨਹੀਂ ਕਰਨਾ।
ਸਾਰੇ ਬੈਠ ਜਾਓ, ਕਿਸੇ ਵੀ ਸਿਸਟਮ 'ਚ ਵਿਘਨ ਨਾ ਪਵੇ। ਮਾਈਕ ਔਰ ਜਿਹੜਾ ਇਹ ਡਾਟਾ ਲੱਗਿਆ ਹੋਇਆ ਹੈ ਨੈਟਵਰਕ ਵਾਸਤੇ, ਕਿਸੇ 'ਚ ਵਿਘਨ ਨਾ ਪਵੇ।
ਸੱਤ ਆ ਭੈਣਾਂ ਨੂੰ ਬੇਨਤੀ ਹੈ, ਭੈਣਾਂ ਭੈਣੋਂ ਬੈਠ ਜਾਓ, ਬੈਠ ਜਾਓ ਭੈਣਾਂ, ਬੈਠ ਜਾਓ।
ਬੈਠ ਜਾਓ ਸਾਰੇ, ਬੈਠ ਜਾਓ ਬੀਬੀਆਂ ਭੈਣਾਂ, ਬੈਠ ਜਾਓ,
ਇਹ ਨਾ ਵਾਈਫਾਈ ਚੱਲ ਰਿਹਾ ਤੇ ਤਾਰ ਟੁੱਟ ਗਈ ਤੇ ਜਾਖਲ ਤੱਕ, ਉੱਥੋਂ ਤੱਕ, ਪਾਤੜਾਂ ਤੱਕ ਸਿਸਟਮ ਜਾ ਰਿਹਾ ਹੈ।
ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਉੱਪਰ ਜਿਹੜਾ ਹੈਗਾ ਸਟੇਜ ਤੇ ਜਿਹੜਾ ਲੈ ਕੇ ਆਇਆ
ਬੈਠ ਜਾਓ, ਬੈਠ ਜਾਓ, ਤਾਰਾਂ ਟੁੱਟ ਜਾਣਗੀਆਂ।
ਬਹੁਤ ਸਾਰੇ ਬੈਠ ਜਾਓ।
ਜਾ ਰਿਹਾ।
ਸਭ ਤੱਕ ਗੱਲ ਪਹੁੰਚ ਜਾਣੀ ਉਹਨਾਂ ਦੀ, ਉੱਪਰ ਆ ਜਾਣਾ ਉਹਨਾਂ ਨੇ ਸਟੇਜ ਦੇ ਉੱਤੇ, ਪ੍ਰਬੰਧ ਹੋ ਚੁੱਕੇ ਆ ਸਾਰੇ।
ਆ ਇੱਥੋਂ ਖਾਲੀ ਕਰੋ, ਇੱਥੋਂ ਖਾਲੀ ਕਰੋ ਸਾਥੀਓ, ਆ ਖਾਲੀ ਕਰ ਦਿਓ।
ਤਸਵੀਰਾਂ 'ਚ ਦੇਖ ਸਕਦੇ ਹੋ ਕਿ ਆਹ ਦੇਖ ਸਕਦੇ ਹੋ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਡਾਕਟਰਾਂ ਦੀ ਦੇਖ ਰੇਖ ਦੇ ਵਿੱਚ ਸਟੇਜ ਦੇ ਉੱਪਰ ਚੜਾਇਆ ਜਾ ਰਿਹਾ।
ਮੀਡੀਆ ਵਾਲੇ ਵੀਰਾਂ ਨੂੰ ਬੇਨਤੀ ਹੋ ਵੀ ਇੱਧਰ ਆ ਜਾਣ ਇੱਕ ਵਾਰੀ।
ਝੰਡੇ
ਬਹੁਤ
ਝੰਡੇ ਉੱਚੇ
ਔਖਾ ਆ, ਬਹੁਤ ਮੁਸ਼ਕਲ ਆ, ਪਰ ਫਿਰ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਡਾਕਟਰਾਂ ਦੀ ਟੀਮ ਜਿਹੜੀ ਹੈਗੀ ਆ ਐਡੀ ਦੂਰ ਮੈਡੀਕਲ ਟੀਮ ਲੈ ਕੇ ਆਈ ਆ। ਤੇ ਆਹ ਦੇਖ ਸਕਦੇ ਹੋ ਉਹਨਾਂ ਦਾ ਮੰਜਾ ਜਿਹੜਾ। ਤੇ ਵੱਡੀ ਗੱਲ ਇਹ ਆ ਕਿ ਬਿਲਕੁਲ ਵੀ ਮੂਵਮੈਂਟ ਨਹੀਂ ਕਰ ਸਕਦੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ, ਤੇ ਡਾਕਟਰਾਂ ਦੀ ਮਾਹਿਰ ਟੀਮ ਤੇ ਕੁਝ ਲੋਕ ਮਦਦ ਕਰ ਰਹੇ ਨੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਸਟੇਜ ਤੇ ਚੜਾਉਣ ਦੇ ਲਈ।
ਕਿਸਾਨ ਏਕਤਾ ਜਿੰਦਾਬਾਦ।
ਇਹ ਤਸਵੀਰ ਹੈ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਤੇ ਜਾਪ ਸ਼ੁਰੂ ਕਰ ਦਿੱਤਾ, ਕਿਉਂਕਿ ਪਹਿਲੇ ਦੱਸ ਚੁੱਕਿਆ ਕਿ ਬਹੁਤ ਜ਼ਿਆਦਾ ਰਿਸਕ ਆ, ਬਹੁਤ ਜ਼ਿਆਦਾ ਖਤਰਾ ਆ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਮੂਵਮੈਂਟ ਜਿਹੜੀ ਹੈਗੀ ਆ ਉਹਨਾਂ ਦੀ ਨਾ ਦੇ ਬਰਾਬਰ ਹੈ,
ਸਤਨਾਮ ਵਾਹਿਗੁਰੂ, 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 ਸਤਨਾਮ ਵਾਹਿਗੁਰੂ,
ਪਰ ਫਿਰ ਵੀ ਉਹਨਾਂ ਨੂੰ ਲਿਆਂਦਾ ਗਿਆ। ਦੇਖ ਸਕਦੇ ਹੋ ਕਿ ਸਟੇਜ ਤੇ ਜਿਹੜਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਲਿਆਂਦਾ ਗਿਆ, ਸਟਰਕਚਰ ਤੇ ਪਾ ਕੇ ਉਹਨਾਂ ਨੂੰ ਲਿਆਂਦਾ ਗਿਆ ਤੇ ਉਹਨਾਂ ਨੂੰ ਹੁਣ ਸ਼ਿਫਟ ਕੀਤਾ ਜਾਏਗਾ ਉਹਨਾਂ ਦੇ ਬੈੱਡ ਤੇ, ਜੋ ਇੱਕ ਕੈਬਨ ਨੁਮਾ ਬੈੱਡ ਬਣਾਇਆ ਗਿਆ ਤਾਂ ਜੋ ਡਾਕਟਰਾਂ ਦੀਆਂ ਹਦਾਇਤਾਂ ਮੁਤਾਬਕ ਪਰਹੇਜ਼ ਕੀਤਾ ਜਾ ਸਕੇ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਤਸਵੀਰਾਂ 'ਚ ਦੇਖ ਸਕਦੇ ਹੋ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਕਰੀਬ 1.5 ਤੋਂ 2 ਕਿਲੋਮੀਟਰ ਦੂਰ ਇੱਕ ਮੈਡੀਕਲ ਟੀਮ ਵੱਲੋਂ
ਜਿਹਨੇ ਪੰਜਾਬ ਨੇ ਪੰਜਾਬ ਸਰਕਾਰ ਦਾ ਮੂੰਹ ਬੰਦ ਕੀਤਾ ਸੀ। ਸਾਥੀਓ, ਸਾਡੇ ਜਰਨੈਲ, ਸਾਡੇ ਆਗੂ, ਜਿਹੜੇ ਤੁਹਾਡੀ ਲੜਾਈ ਲਈ, ਸਾਡੀ ਲੜਾਈ ਲਈ, ਆਪਣੇ ਸਾਰਿਆਂ ਦੀ ਲੜਾਈ ਲਈ
ਸਟੇਜ ਤੇ ਲੈ ਕੇ ਆਇਆ ਜਾ ਰਿਹਾ। ਦੇਖ ਸਕਦੇ ਹੋ ਜੋ ਨਵੀਂ ਸਟੇਜ ਬਣੀ ਆ ਫਿਲਹਾਲ ਅੱਜ ਦੇ ਦਿਨ, ਉਸ ਦਿਨ ਨੂੰ ਲੈ ਕੇ, ਕਿਉਂਕਿ ਲਗਾਤਾਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਕਹਿ ਰਹੇ ਸੀ ਕਿ ਉਹ ਲੋਕਾਂ ਨੂੰ ਮਿਲਣਾ ਚਾਹੁੰਦੇ ਨੇ, ਆਪਣਾ ਸਿੱਧਾ ਸੰਦੇਸ਼ ਉਹਨਾਂ ਨੂੰ ਮਿਲ ਕੇ ਦੇਣਾ ਚਾਹੁੰਦੇ ਨੇ ਸਟੇਜ ਤੋਂ, ਪਰ ਸਵੇਰ ਦੀ ਧੁੰਦ ਤੇ ਠੰਡ ਤੇ ਠੰਡੀ ਹਵਾ ਕਾਰਨ ਕਿਤੇ ਨਾ ਕਿਤੇ ਉਹਨਾਂ ਲਈ ਇੱਕ ਕੈਬਨ ਜ਼ਰੂਰ ਬਣਾਇਆ ਗਿਆ ਸੀ ਤੇ ਹੁਣ ਉਹਨਾਂ ਨੂੰ ਐਂਬੂਲੈਂਸ ਦੇ ਵਿੱਚ ਜਿਹੜਾ ਹੈਗਾ ਲੈ ਕੇ ਆਂਦਾ ਜਾ ਰਿਹਾ ਡਾਕਟਰਾਂ ਦੀ ਮਾਹਰ ਟੀਮ ਵੱਲੋਂ।
40 ਦਿਨਾਂ ਤੋਂ ਅੰਨ ਤਿਆਗ ਕੇ ਬੈਠੇ ਨੇ, ਉਹ ਸਟੇਜ ਤੇ ਪਹੁੰਚਣ ਵਾਲੇ ਨੇ, ਆ ਚੁੱਕੇ ਨੇ। ਹੱਥ ਬੰਨ੍ਹ ਕੇ ਬੇਨਤੀ ਹੈ ਸਾਰਿਆਂ ਨੂੰ, ਉੱਠਣਾ ਨਹੀਂ ਕਿਸੇ ਨੇ। ਵੀਰੋ, ਹੱਥ ਬੰਨ੍ਹ ਕੇ ਬੇਨਤੀ ਹੈ, ਕਿਸੇ ਨੇ ਉੱਠਣਾ ਨਹੀਂ ਹੈ।
ਹਾਲਾਂਕਿ ਰਿਸਕ ਬਹੁਤ ਆ, ਕਾਫੀ ਰਿਸਕ ਆ, ਪਰ ਬਾਵਜੂਦ ਇਸ ਦੇ ਉਹਨਾਂ ਨੂੰ ਲਿਆਂਦਾ ਜਾ ਰਿਹਾ ਮਾਹਿਰ ਡਾਕਟਰਾਂ ਦੀ ਟੀਮ ਅੱਗੇ। ਦੇਖ ਸਕਦੇ ਹੋ ਕਿ ਡੱਲੇਵਾਲ ਸਾਹਿਬ ਦੇ ਹੱਕ ਦੇ ਵਿੱਚ ਨਾਅਰੇ ਲੱਗ ਰਹੇ ਨੇ ਔਰ ਜੇ ਇਕੱਠ ਦੀ ਗੱਲ ਕਰੀਏ ਤਾਂ ਬਹੁਤ ਵੱਡਾ ਇਕੱਠ ਜਿਹੜਾ ਹੈਗਾ ਉਹ ਅੱਜ ਖਨੌਰੀ ਬਾਰਡਰ ਤੇ ਦੇਖਿਆ ਜਾ ਰਿਹਾ। ਜੇ ਗੱਲ ਕਰੀਏ ਤਾਂ ਕਿਹਾ ਜਾ ਰਿਹਾ ਕਿ ਪਾਤੜਾਂ ਤੱਕ ਜਿਹੜੀਆਂ ਗੱਡੀਆਂ ਦਾ ਜਾਮ ਆ ਉਹ ਵੇਖਣ ਨੂੰ ਮਿਲ ਰਿਹਾ ਹੈ, ਪਾਤੜਾਂ ਤੱਕ ਇਕੱਠ। ਤੇ ਹੁਣ ਮੌਸਮ ਦੀ ਗੱਲ ਕਰੀਏ ਤਾਂ ਮੌਸਮ ਵੀ ਕਿਤੇ ਨਾ ਕਿਤੇ ਸਾਫ਼ ਜ਼ਰੂਰ ਨਜ਼ਰ ਆ ਰਿਹਾ, ਧੁੱਪ ਜਿਹੜੀ ਹੈਗੀ ਆ ਉਹ ਖਿਲੀ ਆ ਅਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਹੁਣ ਸਟੇਜ ਤੇ ਜਿਹੜਾ ਹੈਗਾ ਉਹ ਲਿਆਂਦਾ ਜਾ ਰਿਹਾ ਆ।
ਡਾਕਟਰਾਂ ਦੀ ਮਾਹਿਰ ਟੀਮ ਕਾਫੀ ਲੰਮੇ ਸਮੇਂ ਤੋਂ ਜਿਹੜਾ ਉਹਨਾਂ ਨੂੰ ਲੈ ਕੇ ਆਉਣ ਦੇ ਪ੍ਰਬੰਧ ਕਰ ਰਹੇ ਸਨ, ਕਿਉਂਕਿ ਸਿਹਤ ਜ਼ਿਆਦਾ ਕਮਜ਼ੋਰ ਹੋਣ ਕਰਕੇ ਉਹਨਾਂ ਨੂੰ ਲੈ ਕੇ ਆਉਣ ਲਈ ਰਿਸਕ ਵੀ ਬਹੁਤ ਜ਼ਿਆਦਾ ਜਿਹੜਾ ਹੈਗਾ ਉਹ ਪੈਦਾ ਹੋ ਰਿਹਾ ਸੀ।
ਸੋਚ ਤੇ
ਪਰ ਦੇਖ ਸਕਦੇ ਹੋ, ਹਾਲਾਂਕਿ ਡਾਕਟਰਾਂ ਨੇ ਖਾਸਾ ਜਤਾਇਆ ਕਿ ਉਹਨਾਂ ਨੂੰ ਮੂਵ ਕਰਨ ਦੇ ਨਾਲ ਸਿਹਤ ਦੇ ਵਿੱਚ ਜਿਹੜਾ ਨੁਕਸਾਨ ਹੋ ਸਕਦਾ, ਪਰ ਫਿਰ ਵੀ ਕਹਿੰਦੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਜਿੱਦ ਕੀਤੀ ਲੰਮੇ ਸਮੇਂ ਤੋਂ, ਜਿਸ ਕਰਕੇ ਇਹ ਪ੍ਰੋਗਰਾਮ ਜਿਹੜਾ ਹੈਗਾ ਰੱਖਿਆ ਗਿਆ।
ਡੱਲੇਵਾਲ ਜੀ ਜੈਸਾ ਹੋ, ਜਿੰਦਾਬਾਦ ਜਿੰਦਾਬਾਦ।
ਅਤੇ ਦੇਖ ਸਕਦੇ ਹੋ ਕਿ ਲਗਾਤਾਰ
ਸੋਚ
ਪਹਿਰਾ ਦਿਆਂਗੇ ਠੋਕ
ਹਜ਼ਾਰਾਂ ਦੀ ਗਿਣਤੀ ਦਾ ਇਕੱਠ ਜਿਹੜਾ ਹੈਗਾ ਉਹ ਹੋ ਰਿਹਾ ਤੇ ਵੱਧਦਾ ਜਾ ਰਿਹਾ। ਜਾਮ ਬਹੁਤ ਦੂਰ ਦੂਰ ਤੱਕ ਲੱਗਿਆ ਗੱਡੀਆਂ ਦਾ ਤੇ ਕਿਹਾ ਜਾ ਰਿਹਾ ਕਿ ਟਰੇਨਾਂ ਵਿੱਚ ਵੀ ਨਰਵਾਣਾ, ਹਰਿਆਣਾ ਤੇ ਰਾਜਸਥਾਨ ਤੋਂ ਬਹੁਤ ਸੰਗਤ, ਬਹੁਤ ਲੋਕ ਜਿਹੜੇ ਨੇ ਉਹ ਇੱਥੇ ਆਏ ਨੇ।
ਜਿੰਦਾਬਾਦ, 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 ਜਿੰਦਾਬਾਦ।
ਦੇਖ ਸਕਦੇ ਹੋ ਅੰਦਰ ਜਿਹੜਾ ਹੈਗਾ ਮੈਡੀਕਲ ਟੀਮ ਦੁਆਰਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਲੈ ਕੇ ਆਇਆ ਜਾਂਦਾ ਤੇ ਇਹ ਤਸਵੀਰਾਂ, ਲਾਈਵ ਤਸਵੀਰਾਂ Daily Post Punjabi ਤੇ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜਿਹੜਾ ਅੱਜ ਲੈ ਕੇ ਆਂਦਾ ਜਾ ਰਿਹਾ ਡਾਕਟਰਾਂ ਦੀ ਦੇਖ ਰੇਖ ਦੇ ਵਿੱਚ ਡਾਕਟਰਾਂ ਦੀ ਟੀਮ ਦੁਆਰਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ।
ਝੰਡੇ ਸਾਰੇ ਉੱਪਰ ਕਰ ਲਓ, ਝੰਡਾ ਨੀਵਾਂ ਨਾ ਰਹੇ। ਆਪੋ ਆਪਣੇ ਝੰਡੇ ਏਕਤਾ
ਤੇ ਦੇਖ ਸਕਦੇ ਹੋ ਐਂਬੂਲੈਂਸ ਦੇ ਵਿੱਚ ਲਿਆਂਦਾ ਗਿਆ ਕਰੀਬ 2 ਕਿਲੋਮੀਟਰ, 1.5 ਕਿਲੋਮੀਟਰ ਦੂਰ ਨਵੀਂ ਲੱਗੀ ਸਟੇਜ ਤੇ,
ਜਿੰਦਾਬਾਦ, ਜਿੰਦਾਬਾਦ,
ਜਿੱਥੇ ਕਿ
ਸਿੰਘ ਜੀ ਡੱਲੇਵਾਲ ਜਿੰਦਾਬਾਦ।
ਡਾਕਟਰਾਂ ਦੀ ਮਾਹਿਰ ਟੀਮ ਤੇ ਸਾਰੇ ਕਿਸਾਨ ਆਗੂ ਉਹਨਾਂ ਨੂੰ ਲੈਣ ਗਏ ਨੇ। ਕਾਫੀ ਜ਼ਿਆਦਾ ਰਿਸਕ, ਕਾਫੀ ਜ਼ਿਆਦਾ ਖਤਰਾ ਸੀ ਉਹਨਾਂ ਨੂੰ ਇੱਥੇ ਲੈ ਕੇ ਆਉਣ ਲਈ, ਪਰ ਫਿਰ ਵੀ ਜਿਹੜਾ ਹੈਗਾ ਉਹਨਾਂ ਨੂੰ ਲੈ ਕੇ ਆਂਦਾ ਗਿਆ।
ਕਿਸਾਨਾਂ ਮਜ਼ਦੂਰਾਂ ਦਾ ਨੇਤਾ ਕੈਸਾ ਹੋ?
ਡੱਲੇਵਾਲ ਜੀ ਜੈਸਾ ਹੋ,
ਕਿਸਾਨਾਂ ਮਜ਼ਦੂਰਾਂ ਦਾ ਨੇਤਾ ਕੈਸਾ ਹੋ?
ਸਰਦਾਰ ਜਗਜੀਤ ਸਿੰਘ ਡੱਲੇਵਾਲ ਜੈਸਾ ਹੋ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਕਿਸਾਨਾਂ ਮਜ਼ਦੂਰਾਂ ਦਾ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਰਦਾਰ ਡੱਲੇਵਾਲ ਤੇਰੀ ਸੋਚ ਤੇ
ਪਹਿਰਾ ਦੇਵਾਂਗੇ ਠੋਕ ਕੇ,
ਝੰਡੇ ਉੱਚੇ ਕੈਸਾ ਹੋ?
ਤਸਵੀਰਾਂ ਦੇ ਵਿੱਚ, ਕਿਉਂਕਿ ਲੋਕਾਂ ਦਾ ਜਿਹੜਾ ਇਕੱਠ ਆ ਉਹ ਬਹੁਤ ਵੱਡਾ ਇਕੱਠ ਆ ਤੇ ਤਸਵੀਰਾਂ ਦੇਖ ਸਕਦੇ ਆ।
ਕਿਸਾਨਾਂ ਮਜ਼ਦੂਰਾਂ ਦਾ ਨੇਤਾ ਕੈਸਾ ਹੋ?
ਜਗਜੀਤ ਸਿੰਘ ਡੱਲੇ ਜੈਸਾ ਹੋ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਸਾਥੀਓ ਬੈਠ ਜਾਓ, ਖੜੇ ਸਾਥੀਓ ਅੱਗੇ ਵਾਲੇ ਖੜੇ ਨਾ ਹੋ।
ਨਹੀਂ, ਹੱਥ ਬੰਨ੍ਹ ਕੇ ਬੇਨਤੀ ਹੈ, ਬੈਠ ਜਾਓ ਸਾਰੇ, ਸਾਰੇ ਜੱਥੇ ਬੈਠ ਜਾਓ, ਕੋਈ ਵੀ ਉੱਠੇ ਨਾ, ਉੱਠੇ ਕੋਈ ਨਾ, ਹੱਥ ਬੰਨ੍ਹ ਕੇ ਬੇਨਤੀ ਹੈ ਸਾਡੀ, ਕੋਈ ਵੀ ਉੱਠੇ ਨਾ, ਸਾਰੇ ਬੈਠ ਜਾਓ।
ਬਾਬਾ ਜੀ ਬੈਠ ਜਾਓ, ਬਾਬਾ ਜੀ ਬੈਠ ਜਾਓ, ਹੱਥ ਬੰਨ੍ਹ ਕੇ ਬੇਨਤੀ ਹੈ, ਬੈਠੋ ਬੈਠੋ, ਕੋਈ ਨਾ ਖੜਾ ਹੋ, ਕੋਈ ਨਾ ਖੜਾ ਹੋ। ਜਿਹੜੇ ਡੀ ਦੇ ਅੰਦਰ ਹੈ, ਡੀ ਦੇ ਅੰਦਰ ਸਾਡੇ ਸਨਮਾਨਿਤ
ਕਿਸੇ ਨੇ ਜਗ੍ਹਾ ਨਹੀਂ ਛੱਡਣੀ, ਆਪੋ ਆਪਣੀ ਜਗ੍ਹਾ ਤੇ ਖੜੇ ਬੈਠੇ ਰਹੋ। ਉਹਨਾਂ ਨੇ ਸਟੇਜ ਤੇ ਆ ਜਾਣਾ ਬਸ ਸਾਰੇ।
ਬਾਈ ਜੀ, ਸਟੇਜ ਦੇ ਮੂਹਰੇ ਸਾਰੇ ਬੈਠ ਜਾਓ, ਕਿਸੇ ਵੀ ਸਿਸਟਮ 'ਚ ਵਿਘਨ ਨਾ ਪਵੇ। ਮਾਈਕ ਔਰ ਜਿਹੜਾ ਇਹ ਡਾਟਾ ਲੱਗਿਆ ਹੋਇਆ ਹੈ ਨੈਟਵਰਕ ਵਾਸਤੇ, ਕਿਸੇ 'ਚ ਵਿਘਨ ਨਾ ਪਵੇ। ਬੈਠ ਜਾਓ ਸਾਰੇ,
ਆ ਭੈਣਾਂ ਨੂੰ ਬੇਨਤੀ ਹੈ, ਭੈਣਾਂ ਬੈਠ ਜਾਓ, ਬੈਠ ਜਾਓ ਭੈਣਾਂ, ਬੈਠ ਜਾਓ।
ਬੈਠ ਜਾਓ ਬੀਬੀਆਂ ਭੈਣਾਂ, ਬੈਠ ਜਾਓ।
ਇਹ ਨਾ ਵਾਈਫਾਈ ਚੱਲ ਰਿਹਾ ਤੇ ਤਾਰ ਟੁੱਟ ਗਈ ਤੇ ਜਾਖਲ ਤੱਕ, ਉੱਥੋਂ ਤੱਕ, ਪਾਤੜਾਂ ਤੱਕ ਸਿਸਟਮ ਜਾ ਰਿਹਾ ਹੈ।
ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਉੱਪਰ ਜਿਹੜਾ ਹੈਗਾ ਸਟੇਜ ਤੇ ਜਿਹੜਾ ਲੈ ਕੇ ਆਇਆ
ਬੈਠ ਜਾਓ, ਬੈਠ ਜਾਓ, ਤਾਰਾਂ ਟੁੱਟ ਜਾਣਗੀਆਂ।
ਲਓ ਸਾਰੇ ਬੈਠ ਜਾਓ, ਸਭ ਤੱਕ ਗੱਲ ਪਹੁੰਚ ਜਾਣੀ ਉਹਨਾਂ ਦੀ, ਉੱਪਰ ਆ ਜਾਣਾ ਉਹਨਾਂ ਨੇ ਸਟੇਜ ਦੇ ਉੱਤੇ, ਪ੍ਰਬੰਧ ਹੋ ਚੁੱਕੇ ਆ ਸਾਰੇ।
ਜਾ ਰਿਹਾ।
ਆ ਇੱਥੋਂ ਖਾਲੀ ਕਰੋ, ਇੱਥੋਂ ਖਾਲੀ ਕਰੋ ਸਾਥੀਓ, ਆ ਖਾਲੀ ਕਰ ਦਿਓ। ਇੱਧਰ ਆਓ, ਮੀਡੀਆ ਵਾਲੇ ਵੀਰਾਂ ਨੂੰ ਬੇਨਤੀ ਹੋ ਵੀ ਇੱਧਰ ਆ ਜਾਣ ਇੱਕ ਵਾਰੀ।
ਤਸਵੀਰਾਂ 'ਚ ਦੇਖ ਸਕਦੇ ਹੋ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਡਾਕਟਰਾਂ ਦੀ ਦੇਖ ਰੇਖ ਦੇ ਵਿੱਚ ਸਟੇਜ ਦੇ ਉੱਪਰ ਚੜਾਇਆ ਜਾ ਰਿਹਾ। ਬਹੁਤ
ਝੰਡੇ ਉੱਚੇ ਕਰਕੇ ਨਾਅਰੇ ਦਾ ਜਵਾਬ ਦਿਓ ਭਾਈ, ਝੰਡੇ ਉੱਚੇ।
ਔਖਾ ਆ, ਬਹੁਤ ਮੁਸ਼ਕਲ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਡਾਕਟਰਾਂ ਦੀ ਟੀਮ ਜਿਹੜੀ ਹੈਗੀ ਆ ਐਡੀ ਦੂਰ ਮੈਡੀਕਲ ਟੀਮ ਲੈ ਕੇ ਆਈ ਆ।
ਜਿੰਦਾਬਾਦ, ਜਿੰਦਾਬਾਦ,
ਤੇ ਆਹ ਦੇਖ ਸਕਦੇ ਹੋ ਉਹਨਾਂ ਦਾ ਮੰਜਾ ਜਿਹੜਾ।
ਪਹਿਰਾ ਦਿਆਂਗੇ,
ਤੇ ਵੱਡੀ ਗੱਲ ਇਹ ਆ ਕਿ ਬਿਲਕੁਲ ਵੀ ਮੂਵਮੈਂਟ ਨਹੀਂ ਕਰ ਸਕਦੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ, ਤੇ
ਪਹਿਰਾ ਦਿਆਂਗੇ ਠੋਕ ਕੇ।
ਡਾਕਟਰਾਂ ਦੀ ਮਾਹਿਰ ਟੀਮ ਤੇ ਕੁਝ ਲੋਕ ਮਦਦ ਕਰ ਰਹੇ ਨੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਸਟੇਜ ਤੇ ਚੜਾਉਣ ਦੇ ਲਈ।
ਕਿਸਾਨ ਏਕਤਾ ਜਿੰਦਾਬਾਦ।
ਇਹ ਤਸਵੀਰ ਹੈ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਤੇ ਜਾਪ ਸ਼ੁਰੂ ਕਰ ਦਿੱਤਾ, ਕਿਉਂਕਿ ਪਹਿਲੇ ਦੱਸ ਚੁੱਕਿਆ ਕਿ ਬਹੁਤ ਜ਼ਿਆਦਾ ਰਿਸਕ ਆ, ਬਹੁਤ ਜ਼ਿਆਦਾ ਖਤਰਾ ਆ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਮੂਵਮੈਂਟ ਜਿਹੜੀ ਹੈਗੀ ਆ ਉਹਨਾਂ ਦੀ ਨਾ ਦੇ ਬਰਾਬਰ ਹੈ,
ਆ ਜਾਣਗੇ ਉੱਪਰ ਆ ਜਾਓ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਪਰ ਫਿਰ ਵੀ ਉਹਨਾਂ ਨੂੰ ਲਿਆਂਦਾ ਗਿਆ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਦੇਖ ਸਕਦੇ ਹੋ ਕਿ ਸਟੇਜ ਤੇ ਜਿਹੜਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਲਿਆਂਦਾ ਗਿਆ, ਸਟਰਕਚਰ ਤੇ ਪਾ ਕੇ ਉਹਨਾਂ ਨੂੰ ਲਿਆਂਦਾ ਗਿਆ ਤੇ ਉਹਨਾਂ ਨੂੰ ਹੁਣ ਸ਼ਿਫਟ ਕੀਤਾ ਜਾਏਗਾ ਉਹਨਾਂ ਦੇ ਬੈੱਡ ਤੇ, ਜੋ ਇੱਕ ਕੈਬਨ ਨੁਮਾ ਬੈੱਡ ਬਣਾਇਆ ਗਿਆ ਤਾਂ ਜੋ ਡਾਕਟਰਾਂ ਦੀਆਂ ਹਦਾਇਤਾਂ ਮੁਤਾਬਕ ਪਰਹੇਜ਼ ਕੀਤਾ ਜਾ ਸਕੇ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਤਸਵੀਰਾਂ 'ਚ ਦੇਖ ਸਕਦੇ ਹੋ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਕਰੀਬ 1.5 ਤੋਂ 2 ਕਿਲੋਮੀਟਰ ਦੂਰ ਇੱਕ ਮੈਡੀਕਲ ਟੀਮ ਵੱਲੋਂ
ਜਿਹਨੇ ਪੰਜਾਬ ਸਰਕਾਰ ਦਾ ਮੂੰਹ ਬੰਦ ਕੀਤਾ ਸੀ। ਸਾਥੀਓ, ਸਾਡੇ ਜਰਨੈਲ, ਸਾਡੇ ਆਗੂ, ਜਿਹੜੇ ਤੁਹਾਡੀ ਲੜਾਈ ਲਈ, ਸਾਡੀ ਲੜਾਈ ਲਈ, ਆਪਣੇ ਸਾਰਿਆਂ ਦੀ ਲੜਾਈ ਲਈ
ਸਟੇਜ ਤੇ ਲੈ ਕੇ ਆਇਆ ਜਾ ਰਿਹਾ। ਦੇਖ ਸਕਦੇ ਹੋ ਜੋ ਨਵੀਂ ਸਟੇਜ ਬਣੀ ਆ, ਫਿਲਹਾਲ ਅੱਜ ਦੇ ਦਿਨ ਉਸ ਦਿਨ ਨੂੰ ਲੈ ਕੇ ਕਿਉਂਕਿ ਲਗਾਤਾਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਕਹਿ ਰਹੇ ਸੀ ਕਿ ਉਹ ਲੋਕਾਂ ਨੂੰ ਮਿਲਣਾ ਚਾਹੁੰਦੇ ਨੇ, ਆਪਣਾ ਸਿੱਧਾ ਸੰਦੇਸ਼ ਉਹਨਾਂ ਨੂੰ ਮਿਲ ਕੇ ਦੇਣਾ ਚਾਹੁੰਦੇ ਨੇ ਸਟੇਜ ਤੋਂ, ਪਰ ਸਵੇਰ ਦੀ ਧੁੰਦ ਤੇ ਠੰਡ ਤੇ ਠੰਡੀ ਹਵਾ ਕਾਰਨ ਕਿਤੇ ਨਾ ਕਿਤੇ ਉਹਨਾਂ ਲਈ ਇੱਕ ਕੈਬਨ ਜ਼ਰੂਰ ਬਣਾਇਆ ਗਿਆ ਸੀ ਤੇ ਹੁਣ ਉਹਨਾਂ ਨੂੰ ਐਂਬੂਲੈਂਸ ਦੇ ਵਿੱਚ ਜਿਹੜਾ ਹੈਗਾ ਲੈ ਕੇ ਆਂਦਾ ਜਾ ਰਿਹਾ ਡਾਕਟਰਾਂ ਦੀ ਮਾਹਰ ਟੀਮ ਵੱਲੋਂ।
40 ਦਿਨਾਂ ਤੋਂ ਵੱਧ ਚੱਲ ਕੇ ਬੈਠੇ ਨੇ, ਉਹ ਸਟੇਜ ਤੇ ਪਹੁੰਚਣ ਵਾਲੇ ਨੇ, ਆ ਚੁੱਕੇ ਨੇ। ਹੱਥ ਬੰਨ੍ਹ ਕੇ ਬੇਨਤੀ ਹੈ ਸਾਰਿਆਂ ਨੂੰ, ਉੱਠਣਾ ਨਹੀਂ ਕਿਸੇ ਨੇ। ਵੀਰੋ, ਹੱਥ ਬੰਨ੍ਹ ਕੇ ਬੇਨਤੀ ਹੈ, ਕਿਸੇ ਨੇ ਉੱਠਣਾ ਨਹੀਂ ਹੈ।
ਹਾਲਾਂਕਿ ਰਿਸਕ ਬਹੁਤ ਆ, ਕਾਫੀ ਰਿਸਕ ਆ, ਪਰ ਬਾਵਜੂਦ ਇਸ ਦੇ ਉਹਨਾਂ ਨੂੰ ਲਿਆਂਦਾ ਜਾ ਰਿਹਾ ਮਾਹਿਰ ਡਾਕਟਰਾਂ ਦੀ ਟੀਮ ਅੱਗੇ। ਦੇਖ ਸਕਦੇ ਹੋ ਕਿ ਡੱਲੇਵਾਲ ਸਾਹਿਬ ਦੇ ਹੱਕ ਦੇ ਵਿੱਚ ਨਾਅਰੇ ਲੱਗ ਰਹੇ ਨੇ। ਔਰ ਜੇ ਇਕੱਠ ਦੀ ਗੱਲ ਕਰੀਏ ਤਾਂ ਬਹੁਤ ਵੱਡਾ ਇਕੱਠ ਜਿਹੜਾ ਹੈਗਾ ਉਹ ਅੱਜ ਖਨੌਰੀ ਬਾਰਡਰ ਤੇ ਦੇਖਿਆ ਜਾ ਰਿਹਾ। ਤੇ ਜੇ ਗੱਲ ਕਰੀਏ ਤਾਂ ਕਿਹਾ ਜਾ ਰਿਹਾ ਕਿ ਪਾਤੜਾਂ ਤੱਕ ਜਿਹੜੀਆਂ ਗੱਡੀਆਂ ਦਾ ਜਾਮ ਆ ਉਹ ਵੇਖਣ ਨੂੰ ਮਿਲ ਰਿਹਾ ਹੈ, ਪਾਤੜਾਂ ਤੱਕ ਇਕੱਠ। ਤੇ ਹੁਣ ਮੌਸਮ ਦੀ ਗੱਲ ਕਰੀਏ ਤਾਂ ਮੌਸਮ ਵੀ ਕਿਤੇ ਨਾ ਕਿਤੇ ਸਾਫ਼ ਜ਼ਰੂਰ ਨਜ਼ਰ ਆ ਰਿਹਾ, ਧੁੱਪ ਜਿਹੜੀ ਹੈਗੀ ਆ ਉਹ ਖਿਲੀ ਆ ਅਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਹੁਣ ਸਟੇਜ ਤੇ ਜਿਹੜਾ ਹੈਗਾ ਉਹ ਲਿਆਂਦਾ ਜਾ ਰਿਹਾ ਆ। ਡਾਕਟਰਾਂ ਦੀ ਮਾਹਿਰ ਟੀਮ ਕਾਫੀ ਲੰਮੇ ਸਮੇਂ ਤੋਂ ਜਿਹੜਾ ਉਹਨਾਂ ਨੂੰ ਲੈ ਕੇ ਆਉਣ ਦੇ ਪ੍ਰਬੰਧ ਕਰ ਰਹੇ ਸਨ, ਕਿਉਂਕਿ ਸਿਹਤ ਜ਼ਿਆਦਾ ਕਮਜ਼ੋਰ ਹੋਣ ਕਰਕੇ ਉਹਨਾਂ ਨੂੰ ਲੈ ਕੇ ਆਉਣ ਲਈ ਰਿਸਕ ਵੀ ਬਹੁਤ ਜ਼ਿਆਦਾ ਜਿਹੜਾ ਹੈਗਾ ਉਹ ਪੈਦਾ ਹੋ ਰਿਹਾ ਸੀ। ਪਰ ਦੇਖ ਸਕਦੇ ਹੋ, ਹਾਲਾਂਕਿ ਡਾਕਟਰਾਂ ਨੇ ਖਦਸ਼ਾ ਜਤਾਇਆ ਕਿ ਉਹਨਾਂ ਨੂੰ ਮੂਵ ਕਰਨ ਦੇ ਨਾਲ ਸਿਹਤ ਦੇ ਵਿੱਚ ਜਿਹੜਾ ਨੁਕਸਾਨ ਹੋ ਸਕਦਾ, ਪਰ ਫਿਰ ਵੀ ਕਹਿੰਦੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਜਿੱਦ ਕੀਤੀ ਲੰਮੇ ਸਮੇਂ ਤੋਂ, ਜਿਸ ਕਰਕੇ ਇਹ ਪ੍ਰੋਗਰਾਮ ਜਿਹੜਾ ਹੈਗਾ ਰੱਖਿਆ ਗਿਆ। ਅਤੇ ਦੇਖ ਸਕਦੇ ਹੋ ਕਿ ਲਗਾਤਾਰ ਹਜ਼ਾਰਾਂ ਦੀ ਗਿਣਤੀ ਦਾ ਇਕੱਠ ਜਿਹੜਾ ਹੈਗਾ ਉਹ ਹੋ ਰਿਹਾ ਤੇ ਵੱਧਦਾ ਜਾ ਰਿਹਾ। ਜਾਮ ਬਹੁਤ ਦੂਰ ਦੂਰ ਤੱਕ ਲੱਗਿਆ ਗੱਡੀਆਂ ਦਾ ਤੇ ਕਿਹਾ ਜਾ ਰਿਹਾ ਕਿ ਟ੍ਰੇਨਾਂ ਵਿੱਚ ਵੀ ਨਰਵਾਣਾ, ਹਰਿਆਣਾ ਤੇ ਰਾਜਸਥਾਨ ਤੋਂ ਬਹੁਤ ਸੰਗਤ, ਬਹੁਤ ਲੋਕ ਜਿਹੜੇ ਨੇ ਉਹ ਇੱਥੇ ਆਏ ਨੇ।
ਜਿੰਦਾਬਾਦ, ਜਿੰਦਾਬਾਦ,
ਦੇਖ ਸਕਦੇ ਹੋ ਅੰਦਰ ਜਿਹੜਾ ਹੈਗਾ ਮੈਡੀਕਲ ਟੀਮ ਦੁਆਰਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਲੈ ਕੇ ਆਇਆ ਜਾਂਦਾ ਤੇ ਇਹ ਤਸਵੀਰਾਂ, ਲਾਈਵ ਤਸਵੀਰਾਂ Daily Post Punjabi ਤੇ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜਿਹੜਾ ਅੱਜ ਲੈ ਕੇ ਆਂਦਾ ਜਾ ਰਿਹਾ ਡਾਕਟਰਾਂ ਦੀ ਦੇਖ ਰੇਖ ਦੇ ਵਿੱਚ ਡਾਕਟਰਾਂ ਦੀ ਟੀਮ ਦੁਆਰਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ। ਤੇ ਦੇਖ ਸਕਦੇ ਹੋ ਐਂਬੂਲੈਂਸ ਦੇ ਵਿੱਚ ਲਿਆਂਦਾ ਗਿਆ, ਕਰੀਬ 2 ਕਿਲੋਮੀਟਰ, 1.5 ਕਿਲੋਮੀਟਰ ਦੂਰ ਨਵੀਂ ਲੱਗੀ ਸਟੇਜ ਤੇ,
ਜਿੰਦਾਬਾਦ, ਜਿੰਦਾਬਾਦ,
ਜਿੱਥੇ ਕਿ ਡਾਕਟਰਾਂ ਦੀ ਮਾਹਰ ਟੀਮ ਤੇ ਸਾਰੇ ਕਿਸਾਨ ਆਗੂ ਉਹਨਾਂ ਨੂੰ ਲੈਣ ਗਏ ਨੇ। ਕਾਫੀ ਜ਼ਿਆਦਾ ਰਿਸਕ, ਕਾਫੀ ਜ਼ਿਆਦਾ ਖਤਰਾ ਸੀ ਉਹਨਾਂ ਨੂੰ ਇੱਥੇ ਲੈ ਕੇ ਆਉਣ ਲਈ, ਪਰ ਫਿਰ ਵੀ ਜਿਹੜਾ ਹੈਗਾ ਉਹਨਾਂ ਨੂੰ ਲੈ ਕੇ ਆਂਦਾ ਗਿਆ।
ਕਿਸਾਨਾਂ ਮਜ਼ਦੂਰਾਂ ਦਾ ਨੇਤਾ ਕੈਸਾ ਹੋ?
ਡੱਲੇਵਾਲ ਜੀ ਜੈਸਾ ਹੋ,
ਕਿਸਾਨਾਂ ਮਜ਼ਦੂਰਾਂ ਦਾ ਨੇਤਾ ਕੈਸਾ ਹੋ?
ਸਰਦਾਰ ਜਗਜੀਤ ਸਿੰਘ ਡੱਲੇਵਾਲ ਜੈਸਾ ਹੋ।
ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਰਦਾਰ ਡੱਲੇਵਾਲ ਤੇਰੀ ਸੋਚ ਤੇ
ਪਹਿਰਾ ਦੇਵਾਂਗੇ ਠੋਕ ਕੇ।
ਝੰਡੇ ਉੱਚੇ ਕੈਸਾ ਹੋ,
ਤਸਵੀਰਾਂ ਦੇ ਵਿੱਚ, ਕਿਉਂਕਿ ਲੋਕਾਂ ਦਾ ਜਿਹੜਾ
ਡੱਲੇਵਾਲ ਜੀ ਜੈਸਾ ਹੋ,
ਕਿਸਾਨਾਂ ਮਜ਼ਦੂਰਾਂ ਦਾ ਨੇਤਾ ਕੈਸਾ ਹੋ,
ਇਕੱਠ ਆ ਉਹ ਬਹੁਤ ਵੱਡਾ ਇਕੱਠ ਆ ਤੇ ਤਸਵੀਰਾਂ ਦੇਖ ਸਕਦੇ ਆ।
ਸਰਦਾਰ ਜਗਜੀਤ ਸਿੰਘ ਡੱਲੇ ਜੈਸਾ ਹੋ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਸਾਥੀਓ, ਬੈਠ ਜਾਓ। ਖੜੇ ਸਾਥੀਓ, ਅੱਗੇ ਵਾਲੇ ਖੜੇ ਨਾ ਹੋ।
ਉੱਠਣਾ ਨਹੀਂ, ਹੱਥ ਬੰਨ੍ਹ ਕੇ ਬੇਨਤੀ ਹੈ, ਬੈਠ ਜਾਓ ਸਾਰੇ, ਸਾਰੇ ਜੱਥੇ ਬੈਠ ਜਾਓ, ਕੋਈ ਵੀ ਉੱਠੇ ਨਾ, ਉੱਠੇ ਕੋਈ ਨਾ, ਹੱਥ ਬੰਨ੍ਹ ਕੇ ਬੇਨਤੀ ਹੈ ਸਾਡੀ, ਕੋਈ ਵੀ ਉੱਠੇ ਨਾ, ਸਾਰੇ ਬੈਠ ਜਾਓ, ਕਿਸੇ ਨੇ ਜਗ੍ਹਾ ਨਹੀਂ ਛੱਡਣੀ, ਆਪੋ ਆਪਣੀ ਜਗ੍ਹਾ ਤੇ ਖੜੇ ਬੈਠੇ ਰਹੋ।
ਬਾਬਾ ਜੀ ਬੈਠ ਜਾਓ, ਬਾਬਾ ਜੀ ਬੈਠ ਜਾਓ, ਹੱਥ ਬੰਨ੍ਹ ਕੇ ਬੇਨਤੀ ਹੈ, ਬੈਠੋ ਬੈਠੋ। ਕੋਈ ਨਾ ਖੜਾ ਹੋ, ਕੋਈ ਨਾ ਖੜਾ ਹੋ। ਜਿਹੜੇ ਡੀ ਦੇ ਅੰਦਰ ਹੈ, ਡੀ ਦੇ ਅੰਦਰ ਸਾਡੇ ਸਨਮਾਨਿਤ
ਉਹਨਾਂ ਨੇ ਸਟੇਜ ਤੇ ਆ ਜਾਣਾ ਬਸ। ਸਾਰੇ
ਬਾਈ ਜੀ, ਸਟੇਜ ਦੇ ਮੂਹਰੇ ਧੱਕਾ ਨਹੀਂ ਕਰਨਾ।
ਸਾਰੇ ਬੈਠ ਜਾਓ, ਕਿਸੇ ਵੀ ਸਿਸਟਮ 'ਚ ਵਿਘਨ ਨਾ ਪਵੇ। ਮਾਈਕ ਔਰ ਜਿਹੜਾ ਇਹ ਡਾਟਾ ਲੱਗਿਆ ਹੋਇਆ ਹੈ ਨੈਟਵਰਕ ਵਾਸਤੇ, ਕਿਸੇ 'ਚ ਵਿਘਨ ਨਾ ਪਵੇ।
ਸੱਤ ਆ।
ਬੈਠ ਜਾਓ ਸਾਰੇ,
ਭੈਣਾਂ ਨੂੰ ਬੇਨਤੀ ਹੈ, ਭੈਣਾਂ ਭੈਣੋਂ ਬੈਠ ਜਾਓ, ਬੈਠ ਜਾਓ ਭੈਣਾਂ, ਬੈਠ ਜਾਓ।
ਬੈਠ ਜਾਓ ਬੀਬੀਆਂ ਭੈਣਾਂ, ਬੈਠ ਜਾਓ,
ਇਹ ਨਾ ਵਾਈਫਾਈ ਚੱਲ ਰਿਹਾ ਤੇ ਤਾਰ ਟੁੱਟ ਗਈ ਤੇ ਜਾਖਲ ਤੱਕ, ਉੱਥੋਂ ਤੱਕ, ਪਾਤੜਾਂ ਤੱਕ ਸਿਸਟਮ ਜਾ ਰਿਹਾ ਹੈ।
ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਉੱਪਰ ਜਿਹੜਾ ਹੈਗਾ ਸਟੇਜ ਤੇ ਜਿਹੜਾ ਲੈ ਕੇ ਆਇਆ
ਬੈਠ ਜਾਓ, ਬੈਠ ਜਾਓ, ਤਾਰਾਂ ਟੁੱਟ ਜਾਣਗੀਆਂ।
ਬਸ ਸਾਰੇ ਬੈਠ ਜਾਓ।
ਜਾ ਰਿਹਾ।
ਸਭ ਤੱਕ ਗੱਲ ਪਹੁੰਚ ਜਾਣੀ ਉਹਨਾਂ ਦੀ, ਉੱਪਰ ਆ ਜਾਣਾ ਉਹਨਾਂ ਨੇ ਸਟੇਜ ਦੇ ਉੱਤੇ, ਪ੍ਰਬੰਧ ਹੋ ਚੁੱਕੇ ਆ ਸਾਰੇ।
ਆ ਇੱਥੋਂ ਖਾਲੀ ਕਰੋ, ਇੱਥੋਂ ਖਾਲੀ ਕਰੋ ਸਾਥੀਓ, ਆ ਖਾਲੀ ਕਰ ਦਿਓ। ਇੱਧਰ ਆ ਜਾਓ, ਮੀਡੀਆ ਵਾਲੇ ਵੀਰਾਂ ਨੂੰ ਬੇਨਤੀ ਹੋ ਵੀ ਇੱਧਰ ਆ ਜਾਣ ਇੱਕ ਵਾਰੀ।
ਤਸਵੀਰਾਂ 'ਚ ਦੇਖ ਸਕਦੇ ਹੋ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਡਾਕਟਰਾਂ ਦੀ ਦੇਖ ਰੇਖ ਦੇ ਵਿੱਚ ਸਟੇਜ ਦੇ ਉੱਪਰ ਚੜਾਇਆ ਜਾ ਰਿਹਾ। ਬਹੁਤ
ਝੰਡੇ ਉੱਚੇ ਕਰਕੇ ਨਾਰੇ ਦਾ ਜਵਾਬ ਦਿਓ ਭਾਈ, ਝੰਡੇ ਉੱਚੇ।
ਔਖਾ ਆ, ਬਹੁਤ ਮੁਸ਼ਕਲ ਆ, ਪਰ ਫਿਰ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਡਾਕਟਰਾਂ ਦੀ ਟੀਮ ਜਿਹੜੀ ਹੈਗੀ ਆ ਐਡੀ ਦੂਰ ਮੈਡੀਕਲ ਟੀਮ ਲੈ ਕੇ ਆਈ ਆ।
ਜਿੰਦਾਬਾਦ, ਜਿੰਦਾਬਾਦ,
ਤੇ ਆਹ ਦੇਖ ਸਕਦੇ ਹੋ ਉਹਨਾਂ ਦਾ ਮੰਜਾ ਜਿਹੜਾ।
ਪਹਿਰਾ ਦਿਆਂਗੇ
ਤੇ ਵੱਡੀ ਗੱਲ ਇਹ ਆ ਕਿ ਬਿਲਕੁਲ ਵੀ ਮੂਵਮੈਂਟ ਨਹੀਂ ਕਰ ਸਕਦੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ, ਤੇ
ਪਹਿਰਾ ਦਿਆਂਗੇ ਠੋਕ ਕੇ।
ਕਿਸਾਨਾਂ ਮਜ਼ਦੂਰਾਂ
ਡਾਕਟਰਾਂ ਦੀ ਮਾਹਿਰ ਟੀਮ ਤੇ ਕੁਝ ਲੋਕ ਮਦਦ ਕਰ ਰਹੇ ਨੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਸਟੇਜ ਤੇ ਚੜਾਉਣ ਦੇ ਲਈ।
ਜੈਸਾ ਜੈਸਾ ਹੋ।
ਕਿਸਾਨ ਏਕਤਾ ਜਿੰਦਾਬਾਦ।
ਇਹ ਤਸਵੀਰ ਹੈ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਤੇ ਜਾਪ ਸ਼ੁਰੂ ਕਰ ਦਿੱਤਾ, ਕਿਉਂਕਿ ਪਹਿਲਾਂ ਹੀ ਦੱਸ ਚੁੱਕਿਆ ਕਿ ਬਹੁਤ ਜ਼ਿਆਦਾ ਰਿਸਕ ਆ, ਬਹੁਤ ਜ਼ਿਆਦਾ ਖਤਰਾ ਆ।
ਸਤਨਾਮ ਵਾਹਿਗੁਰੂ, ਸਤਨਾਮ
ਮੂਵਮੈਂਟ ਜਿਹੜੀ ਹੈਗੀ ਆ ਉਹਨਾਂ ਦੀ ਨਾ ਦੇ ਬਰਾਬਰ ਹੈ,
ਆ ਜਾਣਗੇ ਉੱਪਰ ਆ ਜਾਣ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਪਰ ਫਿਰ ਵੀ ਉਹਨਾਂ ਨੂੰ ਲਿਆਂਦਾ ਗਿਆ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ
ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਦੇਖ ਸਕਦੇ ਹੋ ਕਿ ਸਟੇਜ ਤੇ ਜਿਹੜਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਲਿਆਂਦਾ ਗਿਆ, ਸਟਰਕਚਰ ਤੇ ਪਾ ਕੇ ਉਹਨਾਂ ਨੂੰ ਲਿਆਂਦਾ ਗਿਆ ਤੇ ਉਹਨਾਂ ਨੂੰ ਹੁਣ ਸ਼ਿਫਟ ਕੀਤਾ ਜਾਏਗਾ ਉਹਨਾਂ ਦੇ ਬੈੱਡ ਤੇ, ਜੋ ਇੱਕ ਕੈਬਨ ਨੁਮਾ ਬੈੱਡ ਬਣਾਇਆ ਗਿਆ ਤਾਂ ਜੋ ਡਾਕਟਰਾਂ ਦੀਆਂ ਹਦਾਇਤਾਂ ਮੁਤਾਬਕ ਪਰਹੇਜ਼ ਕੀਤਾ ਜਾ ਸਕੇ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਤਸਵੀਰਾਂ 'ਚ ਦੇਖ ਸਕਦੇ ਹੋ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਕਰੀਬ 1.5 ਤੋਂ 2 ਕਿਲੋਮੀਟਰ ਦੂਰ ਇੱਕ ਮੈਡੀਕਲ ਟੀਮ ਵੱਲੋਂ
ਜਿਹਨੇ ਪੰਜਾਬ ਬੰਦ ਨੇ ਪੰਜਾਬ ਸਰਕਾਰ ਦਾ ਮੂੰਹ ਬੰਦ ਕੀਤਾ ਸੀ। ਸਾਥੀਓ, ਸਾਡੇ ਜਰਨੈਲ, ਸਾਡੇ ਆਗੂ, ਜਿਹੜੇ ਤੁਹਾਡੀ ਲੜਾਈ ਲਈ, ਸਾਡੀ ਲੜਾਈ ਲਈ, ਆਪਣੀ ਸਾਰਿਆਂ ਦੀ ਲੜਾਈ ਲਈ
ਸਟੇਜ ਤੇ ਲੈ ਕੇ ਆਇਆ ਜਾ ਰਿਹਾ। ਦੇਖ ਸਕਦੇ ਹੋ ਜੋ ਨਵੀਂ ਸਟੇਜ ਬਣੀ ਆ, ਫਿਲਹਾਲ ਅੱਜ ਦੇ ਦਿਨ ਉਸ ਦਿਨ ਨੂੰ ਲੈ ਕੇ, ਕਿਉਂਕਿ ਲਗਾਤਾਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਕਹਿ ਰਹੇ ਸੀ ਕਿ ਉਹ ਲੋਕਾਂ ਨੂੰ ਮਿਲਣਾ ਚਾਹੁੰਦੇ ਨੇ, ਆਪਣਾ ਸਿੱਧਾ ਸੰਦੇਸ਼ ਉਹਨਾਂ ਨੂੰ ਮਿਲ ਕੇ ਦੇਣਾ ਚਾਹੁੰਦੇ ਨੇ ਸਟੇਜ ਤੋਂ, ਪਰ ਸਵੇਰ ਦੀ ਧੁੰਦ ਤੇ ਠੰਡ ਤੇ ਠੰਡੀ ਹਵਾ ਕਾਰਨ ਕਿਤੇ ਨਾ ਕਿਤੇ ਉਹਨਾਂ ਲਈ ਇੱਕ ਕੈਬਨ ਜ਼ਰੂਰ ਬਣਾਇਆ ਗਿਆ ਸੀ ਤੇ ਹੁਣ ਉਹਨਾਂ ਨੂੰ ਐਂਬੂਲੈਂਸ ਦੇ ਵਿੱਚ ਜਿਹੜਾ ਹੈਗਾ ਲੈ ਕੇ ਆਂਦਾ ਜਾ ਰਿਹਾ ਡਾਕਟਰਾਂ ਦੀ ਮਾਹਰ ਟੀਮ ਵੱਲੋਂ।
40 ਦਿਨਾਂ ਤੋਂ ਬੰਦ ਕਰਕੇ ਬੈਠੇ ਨੇ, ਉਹ ਸਟੇਜ ਤੇ ਪਹੁੰਚਣ ਵਾਲੇ ਨੇ, ਆ ਚੁੱਕੇ ਨੇ। ਹੱਥ ਬੰਨ੍ਹ ਕੇ ਬੇਨਤੀ ਹੈ ਸਾਰਿਆਂ ਨੂੰ, ਉੱਠਣਾ ਨਹੀਂ ਕਿਸੇ ਨੇ। ਵੀਰੋ, ਹੱਥ ਬੰਨ੍ਹ ਕੇ ਬੇਨਤੀ ਹੈ, ਕਿਸੇ ਨੇ ਉੱਠਣਾ ਨਹੀਂ ਹੈ।
ਹਾਲਾਂਕਿ ਰਿਸਕ ਬਹੁਤ ਆ, ਕਾਫੀ ਰਿਸਕ ਆ, ਪਰ ਬਾਵਜੂਦ ਇਸ ਦੇ ਉਹਨਾਂ ਨੂੰ ਲਿਆਂਦਾ ਜਾ ਰਿਹਾ ਮਾਹਿਰ ਡਾਕਟਰਾਂ ਦੀ ਟੀਮ ਅੱਗੇ। ਦੇਖ ਸਕਦੇ ਹੋ ਕਿ ਡੱਲੇਵਾਲ ਸਾਹਿਬ ਦੇ ਹੱਕ ਦੇ ਵਿੱਚ ਨਾਅਰੇ ਲੱਗ ਰਹੇ ਨੇ ਔਰ ਜੇ ਇਕੱਠ ਦੀ ਗੱਲ ਕਰੀਏ ਤਾਂ ਬਹੁਤ ਵੱਡਾ ਇਕੱਠ ਜਿਹੜਾ ਹੈਗਾ ਉਹ ਅੱਜ ਖਨੌਰੀ ਬਾਰਡਰ ਤੇ ਦੇਖਿਆ ਜਾ ਰਿਹਾ। ਤੇ ਜੇ ਗੱਲ ਕਰੀਏ ਤਾਂ ਕਿਹਾ ਜਾ ਰਿਹਾ ਕਿ ਪਾਤੜਾਂ ਤੱਕ ਜਿਹੜੀਆਂ ਗੱਡੀਆਂ ਦਾ ਜਾਮ ਆ ਉਹ ਵੇਖਣ ਨੂੰ ਮਿਲ ਰਿਹਾ ਹੈ, ਪਾਤੜਾਂ ਤੱਕ ਇਕੱਠ। ਤੇ ਹੁਣ ਮੌਸਮ ਦੀ ਗੱਲ ਕਰੀਏ ਤਾਂ ਮੌਸਮ ਵੀ ਕਿਤੇ ਨਾ ਕਿਤੇ ਸਾਫ਼ ਜ਼ਰੂਰ ਨਜ਼ਰ ਆ ਰਿਹਾ, ਧੁੱਪ ਜਿਹੜੀ ਹੈਗੀ ਆ ਉਹ ਖਿਲੀ ਆ ਅਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਹੁਣ ਸਟੇਜ ਤੇ ਜਿਹੜਾ ਹੈਗਾ ਉਹ ਲਿਆਂਦਾ ਜਾ ਰਿਹਾ ਆ। ਡਾਕਟਰਾਂ ਦੀ ਮਾਹਿਰ ਟੀਮ ਕਾਫੀ ਲੰਮੇ ਸਮੇਂ ਤੋਂ ਜਿਹੜਾ ਉਹਨਾਂ ਨੂੰ ਲੈ ਕੇ ਆਉਣ ਦੇ ਪ੍ਰਬੰਧ ਕਰ ਰਹੇ ਸਨ, ਕਿਉਂਕਿ ਸਿਹਤ ਜ਼ਿਆਦਾ ਕਮਜ਼ੋਰ ਹੋਣ ਕਰਕੇ ਉਹਨਾਂ ਨੂੰ ਲੈ ਕੇ ਆਉਣ ਲਈ ਰਿਸਕ ਵੀ ਬਹੁਤ ਜ਼ਿਆਦਾ ਜਿਹੜਾ ਹੈਗਾ ਉਹ ਪੈਦਾ ਹੋ ਰਿਹਾ ਸੀ। ਪਰ ਦੇਖ ਸਕਦੇ ਹੋ ਹਾਲਾਂਕਿ ਡਾਕਟਰਾਂ ਨੇ ਖਦਸ਼ਾ ਜਤਾਇਆ ਕਿ ਉਹਨਾਂ ਨੂੰ ਮੂਵ ਕਰਨ ਦੇ ਨਾਲ ਸਿਹਤ ਦੇ ਵਿੱਚ ਜਿਹੜਾ ਨੁਕਸਾਨ ਹੋ ਸਕਦਾ, ਪਰ ਫਿਰ ਵੀ ਕਹਿੰਦੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਜਿੱਦ ਕੀਤੀ ਲੰਮੇ ਸਮੇਂ ਤੋਂ, ਜਿਸ ਕਰਕੇ ਇਹ ਪ੍ਰੋਗਰਾਮ ਜਿਹੜਾ ਹੈਗਾ ਰੱਖਿਆ ਗਿਆ। ਅਤੇ ਦੇਖ ਸਕਦੇ ਹੋ ਕਿ ਲਗਾਤਾਰ ਹਜ਼ਾਰਾਂ ਦੀ ਗਿਣਤੀ ਦਾ ਇਕੱਠ ਜਿਹੜਾ ਹੈਗਾ ਉਹ ਹੋ ਰਿਹਾ ਤੇ ਵੱਧਦਾ ਜਾ ਰਿਹਾ। ਜਾਮ ਬਹੁਤ ਦੂਰ ਦੂਰ ਤੱਕ ਲੱਗਿਆ ਗੱਡੀਆਂ ਦਾ ਤੇ ਕਿਹਾ ਜਾ ਰਿਹਾ ਕਿ ਟ੍ਰੇਨਾਂ ਵਿੱਚ ਵੀ ਨਰਵਾਣਾ, ਹਰਿਆਣਾ ਤੇ ਰਾਜਸਥਾਨ ਤੋਂ ਬਹੁਤ ਸੰਗਤ, ਬਹੁਤ ਲੋਕ ਜਿਹੜੇ ਨੇ ਉਹ ਇੱਥੇ ਆਏ ਨੇ।
ਜਿੰਦਾਬਾਦ, ਜਿੰਦਾਬਾਦ।
ਦੇਖ ਸਕਦੇ ਹੋ ਅੰਦਰ ਜਿਹੜਾ ਹੈਗਾ ਮੈਡੀਕਲ ਟੀਮ ਦੁਆਰਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਲੈ ਕੇ ਆਇਆ ਜਾਂਦਾ ਤੇ ਇਹ ਤਸਵੀਰਾਂ, ਲਾਈਵ ਤਸਵੀਰਾਂ Daily Post Punjabi ਤੇ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜਿਹੜਾ ਅੱਜ ਲੈ ਕੇ ਆਂਦਾ ਜਾ ਰਿਹਾ ਡਾਕਟਰਾਂ ਦੀ ਦੇਖ ਰੇਖ ਦੇ ਵਿੱਚ, ਡਾਕਟਰਾਂ ਦੀ ਟੀਮ ਦੁਆਰਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ।
ਝੰਡਾ ਨੀਵਾਂ ਆਪੋ ਆਪਣੇ ਝੰਡੇ। ਮਜ਼ਦੂਰ ਏਕਤਾ
ਤੇ ਦੇਖ ਸਕਦੇ ਹੋ, ਐਂਬੂਲੈਂਸ ਦੇ ਵਿੱਚ ਲਿਆਂਦਾ ਗਿਆ ਕਰੀਬ 2 ਕਿਲੋਮੀਟਰ, 1.5 ਕਿਲੋਮੀਟਰ ਦੂਰ ਨਵੀਂ ਲੱਗੀ ਸਟੇਜ ਤੇ,
ਜਿੰਦਾਬਾਦ, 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 ਜਿੰਦਾਬਾਦ,
ਜਿੱਥੇ ਕਿ
ਸਿੰਘ ਜੀ ਡੱਲੇਵਾਲ ਜਿੰਦਾਬਾਦ।
ਡਾਕਟਰਾਂ ਦੀ ਮਾਹਰ ਟੀਮ ਤੇ ਸਾਰੇ ਕਿਸਾਨ ਆਗੂ ਉਹਨਾਂ ਨੂੰ ਲੈਣ ਗਏ ਨੇ। ਕਾਫੀ ਜ਼ਿਆਦਾ ਰਿਸਕ, ਕਾਫੀ ਜ਼ਿਆਦਾ ਖਤਰਾ ਸੀ ਉਹਨਾਂ ਨੂੰ ਇੱਥੇ ਲੈ ਕੇ ਆਉਣ ਲਈ, ਪਰ ਫਿਰ ਵੀ ਜਿਹੜਾ ਹੈਗਾ ਉਹਨਾਂ ਨੂੰ ਲੈ ਕੇ ਆਂਦਾ ਗਿਆ।
ਕਿਸਾਨਾਂ ਮਜ਼ਦੂਰਾਂ ਦਾ ਨੇਤਾ ਕੈਸਾ ਹੋ?
ਡੱਲੇਵਾਲ ਜੀ ਜੈਸਾ ਹੋ,
ਕਿਸਾਨਾਂ ਮਜ਼ਦੂਰਾਂ ਦਾ ਨੇਤਾ ਕੈਸਾ ਹੋ?
ਸਰਦਾਰ ਜਗਜੀਤ ਸਿੰਘ ਡੱਲੇਵਾਲ ਜੈਸਾ ਹੋ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ,
ਕਿਸਾਨਾਂ ਮਜ਼ਦੂਰਾਂ ਦਾ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਰਦਾਰ ਡੱਲੇਵਾਲ ਤੇਰੀ ਸੋਚ ਤੇ
ਪਹਿਰਾ ਦੇਵਾਂਗੇ ਠੋਕ ਕੇ।
ਝੰਡੇ ਉੱਚੇ ਕੈਸਾ ਹੋ?
ਤਸਵੀਰਾਂ ਦੇ ਵਿੱਚ ਕਿਉਂਕਿ ਲੋਕਾਂ ਦਾ ਜਿਹੜਾ ਇਕੱਠ ਆ ਉਹ ਬਹੁਤ ਵੱਡਾ ਇਕੱਠ ਆ, ਤੇ ਤਸਵੀਰਾਂ ਦੇਖ ਸਕਦੇ ਆ।
ਜਗਜੀਤ ਸਿੰਘ ਡੱਲੇ ਜੈਸਾ ਹੋ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਸਾਥੀਓ ਬੈਠ ਜਾਓ, ਖੜੇ ਸਾਥੀਓ ਅੱਗੇ ਵਾਲੇ ਖੜੇ ਨਾ ਹੋ।
ਨਹੀਂ, ਬਣ ਕੇ ਬੇਨਤੀ ਹੈ, ਬੈਠ ਜਾਓ ਸਾਰੇ, ਸਾਰੇ ਜੱਥੇ ਬੈਠ ਜਾਓ, ਕੋਈ ਵੀ ਉੱਠੇ ਨਾ, ਉੱਠੇ ਕੋਈ ਨਾ, ਹੱਥ ਬੰਨ੍ਹ ਕੇ ਬੇਨਤੀ ਹੈ ਸਾਡੀ, ਕੋਈ ਵੀ ਉੱਠੇ ਨਾ, ਸਾਰੇ ਬੈਠ ਜਾਓ।
ਬਾਬਾ ਜੀ ਬੈਠ ਜਾਓ, ਬਾਬਾ ਜੀ ਬੈਠ ਜਾਓ, ਹੱਥ ਬੰਨ੍ਹ ਕੇ ਬੇਨਤੀ ਹੈ, ਬੈਠੋ ਬੈਠੋ, ਕੋਈ ਨਾ ਖੜਾ ਹੋ, ਕੋਈ ਨਾ ਖੜਾ ਹੋ। ਜਿਹੜੇ ਡੀ ਦੇ ਅੰਦਰ ਹੈ, ਡੀ ਦੇ ਅੰਦਰ ਸਾਡੇ ਸਨਮਾਨਿਤ
ਕਿਸੇ ਨੇ ਜਗ੍ਹਾ ਨਹੀਂ ਛੱਡਣੀ, ਆਪੋ ਆਪਣੀ ਜਗ੍ਹਾ ਤੇ ਖੜੇ ਬੈਠੇ ਰਹੋ। ਉਹਨਾਂ ਨੇ ਸਟੇਜ ਤੇ ਆ ਜਾਣਾ ਬਸ। ਸਾਰੇ
ਬਾਈ ਜੀ, ਸਟੇਜ ਦੇ ਮੂਹਰੇ ਧੱਕਾ ਨਹੀਂ ਕਰਨਾ।
ਸਾਰੇ ਬੈਠ ਜਾਓ, ਕਿਸੇ ਵੀ ਸਿਸਟਮ 'ਚ ਵਿਘਨ ਨਾ ਪਵੇ। ਮਾਈਕ ਔਰ ਜਿਹੜਾ ਇਹ ਡਾਟਾ ਲੱਗਿਆ ਹੋਇਆ ਹੈ ਨੈਟਵਰਕ ਵਾਸਤੇ, ਕਿਸੇ 'ਚ ਵਿਘਨ ਨਾ ਪਵੇ।
ਸੱਤ ਆ ਭੈਣਾਂ ਨੂੰ ਬੇਨਤੀ ਹੈ, ਭੈਣਾਂ ਭੈਣੋਂ ਬੈਠ ਜਾਓ, ਬੈਠ ਜਾਓ ਭੈਣਾਂ, ਬੈਠ ਜਾਓ।
ਬੈਠ ਜਾਓ ਸਾਰੇ, ਬੈਠ ਜਾਓ ਬੀਬੀਆਂ ਭੈਣਾਂ, ਬੈਠ ਜਾਓ,
ਇਹ ਨਾ ਵਾਈਫਾਈ ਚੱਲ ਰਿਹਾ ਤੇ ਤਾਰ ਟੁੱਟ ਗਈ ਤੇ ਜਾਖਲ ਤੱਕ ਉੱਥੋਂ ਤੱਕ ਪਾਤੜਾਂ ਤੱਕ ਸਿਸਟਮ ਜਾ ਰਿਹਾ ਹੈ।
ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਉੱਪਰ ਜਿਹੜਾ ਹੈਗਾ ਸਟੇਜ ਤੇ ਜਿਹੜਾ ਲੈ ਕੇ ਆਇਆ
ਬੈਠ ਜਾਓ, ਬੈਠ ਜਾਓ, ਤਾਰਾਂ ਟੁੱਟ ਜਾਣਗੀਆਂ।
ਬਸ ਸਾਰੇ ਬੈਠ ਜਾਓ।
ਜਾ ਰਿਹਾ।
ਸਭ ਤੱਕ ਗੱਲ ਪਹੁੰਚ ਜਾਣੀ ਉਹਨਾਂ ਦੀ, ਉੱਪਰ ਆ ਜਾਣਾ ਉਹਨਾਂ ਨੇ ਸਟੇਜ ਦੇ ਉੱਤੇ, ਪ੍ਰਬੰਧ ਹੋ ਚੁੱਕੇ ਆ ਸਾਰੇ।
ਆ ਇੱਥੋਂ ਖਾਲੀ ਕਰੋ, ਇੱਥੋਂ ਖਾਲੀ ਕਰੋ ਸਾਥੀਓ, ਆ ਖਾਲੀ ਕਰ ਦਿਓ। ਇੱਧਰ ਆਓ, ਮੀਡੀਆ ਵਾਲੇ ਵੀਰਾਂ ਨੂੰ ਬੇਨਤੀ ਹੋ ਵੀ ਇੱਧਰ ਆ ਜਾਣ ਇੱਕ ਵਾਰੀ।
ਤਸਵੀਰਾਂ 'ਚ ਦੇਖ ਸਕਦੇ ਹੋ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਡਾਕਟਰਾਂ ਦੀ ਦੇਖ ਰੇਖ ਦੇ ਵਿੱਚ ਸਟੇਜ ਦੇ ਉੱਪਰ ਚੜਾਇਆ ਜਾ ਰਿਹਾ। ਬਹੁਤ ਔਖਾ ਆ, ਬਹੁਤ ਮੁਸ਼ਕਲ ਆ, ਪਰ ਫਿਰ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਡਾਕਟਰਾਂ ਦੀ ਟੀਮ ਜਿਹੜੀ ਹੈਗੀ ਆ ਐਡੀ ਦੂਰ ਮੈਡੀਕਲ ਟੀਮ ਲੈ ਕੇ ਆਈ ਆ।
ਝੰਡੇ ਉੱਚੇ ਕਰਕੇ ਨਾਰੇ ਦਾ ਜਵਾਬ ਦਿਓ ਭਾਈ, ਝੰਡੇ ਉੱਚੇ। ਜਿੰਦਾਬਾਦ, ਜਿੰਦਾਬਾਦ,
ਤੇ ਆਹ ਦੇਖ ਸਕਦੇ ਹੋ ਉਹਨਾਂ ਦਾ ਮੰਜਾ ਜਿਹੜਾ।
ਪਹਿਰਾ ਦਿਆਂਗੇ,
ਤੇ ਵੱਡੀ ਗੱਲ ਇਹ ਆ ਕਿ ਬਿਲਕੁਲ ਵੀ ਮੂਵਮੈਂਟ ਨਹੀਂ ਕਰ ਸਕਦੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ।
ਪਹਿਰਾ ਦਿਆਂਗੇ ਠੋਕ ਕੇ।
ਤੇ
ਕਿਸਾਨਾਂ ਮਜ਼ਦੂਰਾਂ
ਡਾਕਟਰਾਂ ਦੀ ਮਾਹਿਰ ਟੀਮ ਤੇ ਕੁਝ ਲੋਕ ਮਦਦ ਕਰ ਰਹੇ ਨੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਸਟੇਜ ਤੇ ਚੜਾਉਣ ਦੇ ਲਈ।
ਕਿਸਾਨ ਏਕਤਾ ਜਿੰਦਾਬਾਦ।
ਇਹ ਤਸਵੀਰ ਹੈ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਤੇ ਜਾਮ ਸ਼ੁਰੂ ਕਰ ਦਿੱਤਾ, ਕਿਉਂਕਿ ਪਹਿਲਾਂ ਹੀ ਦੱਸ ਚੁੱਕਿਆ ਕਿ ਬਹੁਤ ਜ਼ਿਆਦਾ ਰਿਸਕ ਆ, ਬਹੁਤ ਜ਼ਿਆਦਾ ਖਤਰਾ ਆ।
ਸਤਨਾਮ ਵਾਹਿਗੁਰੂ, ਸਤਨਾਮ
ਮੂਵਮੈਂਟ ਜਿਹੜੀ ਹੈਗੀ ਆ ਉਹਨਾਂ ਦੀ ਨਾ ਦੇ ਬਰਾਬਰ ਹੈ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਪਰ ਫਿਰ ਵੀ ਉਹਨਾਂ ਨੂੰ ਲਿਆਂਦਾ ਗਿਆ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਦੇਖ ਸਕਦੇ ਹੋ ਕਿ ਸਟੇਜ ਤੇ ਜਿਹੜਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਲਿਆਂਦਾ ਗਿਆ, ਸਟਰਕਚਰ ਤੇ ਪਾ ਕੇ ਉਹਨਾਂ ਨੂੰ ਲਿਆਂਦਾ ਗਿਆ ਤੇ ਉਹਨਾਂ ਨੂੰ ਹੁਣ ਸ਼ਿਫਟ ਕੀਤਾ ਜਾਏਗਾ ਉਹਨਾਂ ਦੇ ਬੈੱਡ ਤੇ, ਜੋ ਇੱਕ ਕੈਬਨ ਨੁਮਾ ਬੈੱਡ ਬਣਾਇਆ ਗਿਆ ਤਾਂ ਜੋ ਡਾਕਟਰਾਂ ਦੀਆਂ ਹਦਾਇਤਾਂ ਮੁਤਾਬਕ ਪਰਹੇਜ਼ ਕੀਤਾ ਜਾ ਸਕੇ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਤਸਵੀਰਾਂ 'ਚ ਦੇਖ ਸਕਦੇ ਹੋ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਕਰੀਬ 1.5 ਤੋਂ 2 ਕਿਲੋਮੀਟਰ ਦੂਰ ਇੱਕ ਮੈਡੀਕਲ ਟੀਮ ਵੱਲੋਂ
ਜਿਹਨੇ ਪੰਜਾਬ ਗਵਰਨਮੈਂਟ ਨੇ ਪੰਜਾਬ ਸਰਕਾਰ ਦਾ ਮੂੰਹ ਬੰਦ ਕੀਤਾ ਸੀ। ਸਾਥੀਓ, ਸਾਡੇ ਜਰਨੈਲ, ਸਾਡੇ ਆਗੂ ਜਿਹੜੇ ਤੁਹਾਡੀ ਲੜਾਈ ਲਈ, ਸਾਡੀ ਲੜਾਈ ਲਈ, ਆਪਣੀ ਸਾਰਿਆਂ ਦੀ ਲੜਾਈ ਲਈ
ਸਟੇਜ ਤੇ ਲੈ ਕੇ ਆਇਆ ਜਾ ਰਿਹਾ। ਦੇਖ ਸਕਦੇ ਹੋ ਜੋ ਨਵੀਂ ਸਟੇਜ ਬਣੀ ਆ ਫਿਲਹਾਲ ਅੱਜ ਦੇ ਦਿਨ, ਉਸ ਦਿਨ ਨੂੰ ਲੈ ਕੇ, ਕਿਉਂਕਿ ਲਗਾਤਾਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਕਹਿ ਰਹੇ ਸੀ ਕਿ ਉਹ ਲੋਕਾਂ ਨੂੰ ਮਿਲਣਾ ਚਾਹੁੰਦੇ ਨੇ, ਆਪਣਾ ਸਿੱਧਾ ਸੰਦੇਸ਼ ਉਹਨਾਂ ਨੂੰ ਮਿਲ ਕੇ ਦੇਣਾ ਚਾਹੁੰਦੇ ਨੇ ਸਟੇਜ ਤੋਂ, ਪਰ ਸਵੇਰ ਦੀ ਧੁੰਦ ਤੇ ਠੰਡ ਤੇ ਠੰਡੀ ਹਵਾ ਕਾਰਨ ਕਿਤੇ ਨਾ ਕਿਤੇ ਉਹਨਾਂ ਲਈ ਇੱਕ ਕੈਬਨ ਜ਼ਰੂਰ ਬਣਾਇਆ ਗਿਆ ਸੀ ਤੇ ਹੁਣ ਉਹਨਾਂ ਨੂੰ ਐਂਬੂਲੈਂਸ ਦੇ ਵਿੱਚ ਜਿਹੜਾ ਹੈਗਾ ਲੈ ਕੇ ਆਂਦਾ ਜਾ ਰਿਹਾ ਡਾਕਟਰਾਂ ਦੀ ਮਾਹਰ ਟੀਮ ਵੱਲੋਂ।
40 ਦਿਨਾਂ ਤੋਂ ਅੰਨ ਤਿਆਗ ਕੇ ਬੈਠੇ ਨੇ, ਉਹ ਸਟੇਜ ਤੇ ਪਹੁੰਚਣ ਵਾਲੇ ਨੇ, ਆ ਚੁੱਕੇ ਨੇ। ਹੱਥ ਬੰਨ੍ਹ ਕੇ ਬੇਨਤੀ ਹੈ ਸਾਰਿਆਂ ਨੂੰ, ਉੱਠਣਾ ਨਹੀਂ ਕਿਸੇ ਨੇ। ਵੀਰੋ, ਹੱਥ ਬੰਨ੍ਹ ਕੇ ਬੇਨਤੀ ਹੈ, ਕਿਸੇ ਨੇ ਉੱਠਣਾ ਨਹੀਂ ਹੈ।
ਹਾਲਾਂਕਿ ਰਿਸਕ ਬਹੁਤ ਆ, ਕਾਫੀ ਰਿਸਕ ਆ, ਪਰ ਬਾਵਜੂਦ ਇਸ ਦੇ ਉਹਨਾਂ ਨੂੰ ਲਿਆਂਦਾ ਜਾ ਰਿਹਾ ਮਾਹਿਰ ਡਾਕਟਰਾਂ ਦੀ ਟੀਮ ਅੱਗੇ। ਦੇਖ ਸਕਦੇ ਹੋ ਕਿ ਡੱਲੇਵਾਲ ਸਾਹਿਬ ਦੇ ਹੱਕ ਦੇ ਵਿੱਚ ਨਾਅਰੇ ਲੱਗ ਰਹੇ ਨੇ ਔਰ ਜੇ ਇਕੱਠ ਦੀ ਗੱਲ ਕਰੀਏ ਤਾਂ ਬਹੁਤ ਵੱਡਾ ਇਕੱਠ ਜਿਹੜਾ ਹੈਗਾ ਉਹ ਅੱਜ ਖਨੌਰੀ ਬਾਰਡਰ ਤੇ ਦੇਖਿਆ ਜਾ ਰਿਹਾ। ਤੇ ਜੇ ਗੱਲ ਕਰੀਏ ਤਾਂ ਕਿਹਾ ਜਾ ਰਿਹਾ ਕਿ ਪਾਤੜਾਂ ਤੱਕ ਜਿਹੜੀਆਂ ਗੱਡੀਆਂ ਦਾ ਜਾਮ ਆ ਉਹ ਵੇਖਣ ਨੂੰ ਮਿਲ ਰਿਹਾ ਹੈ, ਪਾਤੜਾਂ ਤੱਕ ਇਕੱਠ। ਤੇ ਹੁਣ ਮੌਸਮ ਦੀ ਗੱਲ ਕਰੀਏ ਤਾਂ ਮੌਸਮ ਵੀ ਕਿਤੇ ਨਾ ਕਿਤੇ ਸਾਫ਼ ਜ਼ਰੂਰ ਨਜ਼ਰ ਆ ਰਿਹਾ, ਧੁੱਪ ਜਿਹੜੀ ਹੈਗੀ ਆ ਉਹ ਖਿਲੀ ਆ ਅਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਹੁਣ ਸਟੇਜ ਤੇ ਜਿਹੜਾ ਹੈਗਾ ਉਹ ਲਿਆਂਦਾ ਜਾ ਰਿਹਾ ਆ। ਡਾਕਟਰਾਂ ਦੀ ਮਾਹਿਰ ਟੀਮ ਕਾਫੀ ਲੰਮੇ ਸਮੇਂ ਤੋਂ ਜਿਹੜਾ ਉਹਨਾਂ ਨੂੰ ਲੈ ਕੇ ਆਉਣ ਦੇ ਪ੍ਰਬੰਧ ਕਰ ਰਹੇ ਸਨ, ਕਿਉਂਕਿ ਸਿਹਤ ਜ਼ਿਆਦਾ ਕਮਜ਼ੋਰ ਹੋਣ ਕਰਕੇ ਉਹਨਾਂ ਨੂੰ ਲੈ ਕੇ ਆਉਣ ਲਈ ਰਿਸਕ ਵੀ ਬਹੁਤ ਜ਼ਿਆਦਾ ਜਿਹੜਾ ਹੈਗਾ ਉਹ ਪੈਦਾ ਹੋ ਰਿਹਾ ਸੀ। ਪਰ ਦੇਖ ਸਕਦੇ ਹੋ ਹਾਲਾਂਕਿ ਡਾਕਟਰਾਂ ਨੇ ਖਦਸ਼ਾ ਜਤਾਇਆ ਕਿ ਉਹਨਾਂ ਨੂੰ ਮੂਵ ਕਰਨ ਦੇ ਨਾਲ ਸਿਹਤ ਦੇ ਵਿੱਚ ਜਿਹੜਾ ਨੁਕਸਾਨ ਹੋ ਸਕਦਾ, ਪਰ ਫਿਰ ਵੀ ਕਹਿੰਦੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਜਿੱਦ ਕੀਤੀ ਲੰਮੇ ਸਮੇਂ ਤੋਂ, ਜਿਸ ਕਰਕੇ ਇਹ ਪ੍ਰੋਗਰਾਮ ਜਿਹੜਾ ਹੈਗਾ ਰੱਖਿਆ ਗਿਆ।
ਡੱਲੇਵਾਲ ਜੀ ਜੈਸਾ ਹੋ, ਜਿੰਦਾਬਾਦ, ਜਿੰਦਾਬਾਦ।
ਅਤੇ ਦੇਖ ਸਕਦੇ ਹੋ ਕਿ ਲਗਾਤਾਰ
ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਹਜ਼ਾਰਾਂ ਦੀ ਗਿਣਤੀ ਦਾ ਇਕੱਠ ਜਿਹੜਾ ਹੈਗਾ ਉਹ ਹੋ ਰਿਹਾ ਤੇ ਵੱਧਦਾ ਜਾ ਰਿਹਾ। ਜਾਮ ਬਹੁਤ ਦੂਰ ਦੂਰ।